ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਤੇ ਅੱਜ ਦਿਖਾਉਂਦੇ ਆ ਤੁਹਾਨੂੰ ਆਪਣੀ ਭਿੰਡੀ। ਤੇ ਇਹ ਭਿੰਡੀ ਦੀ ਗੁਡਾਈ ਹੋ ਗਈ ਆ ਇਹ ਪੱਟੇ ਦੀ। ਦੇਖ ਲਓ ਕਿੰਨੀ ਸੋਹਣੀ ਆ ਤੇ ਕੋਈ ਸੁੰਡੀ ਨਹੀਂ। ਦੇਖ ਲਓ, ਇੱਕ ਸਪਰੇਅ ਕਰੀ ਹੋਈ ਆ ਹਜੇ ਤੱਕ ਤੇ ਬਹੁਤ ਦਿਨ ਹੋ ਗਏ ਸਪਰੇਅ ਕਰੀ ਨੂੰ ਤੇ ਕੋਈ ਸੁੰਡੀ ਸਾਂਡੀ ਦਾ ਰੋਗ ਨਹੀਂ, ਕੋਈ ਕੁਛ ਨਹੀਂ ਹੈਗਾ। ਤੇ ਪੂਰੀ ਜਰਮੀਨੇਸ਼ਨ ਤਾਂ ਬਹੁਤ ਸੋਹਣੀ ਸੀ। ਬਸ ਇਦਾਂ ਜਦ ਤੱਕ ਇਹ ਟੁੱਟਣ ਲੱਗਣੀ ਆ, ਜਦ ਤੱਕ ਦੋ ਜਾਂ ਤਿੰਨ ਗੁਡਾਈਆਂ ਹੋ ਜਾਣੀ। ਜੇ ਜਾਣੀ ਕਿ ਕੱਖ ਘੱਟ ਤੇ ਗੁਡਾਈ ਕਰੀ ਚੱਲੀਏ ਨਾ, ਫਿਰ ਭਿੰਡੀ ਦੇ ਵਿੱਚ ਫਰਕ ਬਹੁਤ ਪੈ ਜਾਂਦਾ ਕਿ ਫਿਰ ਭਿੰਡੀ ਦਾ ਵਾਧਾ ਵੂਧਾ ਬਹੁਤ ਜ਼ਿਆਦਾ ਹੁੰਦਾ। ਆਹ ਦੇਖ ਲਓ। ਇਹਨੇ ਵੀ ਗੁਡਾਈ ਕਰਨ ਦਾ ਫਾਇਦਾ ਹੁੰਦਾ, ਗੁਡਾਈ ਦੇ ਨਾਲ ਭਿੰਡੀ ਗੁਡਾਈ ਨੂੰ ਮੰਨਦੀ ਵੀ ਬਹੁਤ ਆ ਕਿ ਜਦੋਂ ਗੁਡਾਈ ਹੁੰਦੀ ਆ ਨਾ, ਭਿੰਡੀ ਵੱਧਦੀ ਵੀ ਬਹੁਤ ਆ, ਗੁੱਡਣ ਦੇ ਨਾਲ ਫਰਕ ਪੈਂਦਾ। ਤੇ ਬਸ ਜ਼ਿਆਦਾ ਤਾਂ ਅਸਰ ਇਹਦਾ ਜਰਮੀਨੇਸ਼ਨ ਦਾ। ਤੇ ਇੱਕ ਜਦੋਂ ਵੀ ਲਾਉਣੀ ਆ ਭਿੰਡੀ ਆਪਾਂ, ਹਰੇਕ ਸਾਲ ਖੇਤ ਨਵਾਂ ਹੋਵੇ, ਇਹ ਉਹੀ ਖੇਤ 'ਚ ਨਹੀਂ ਲੱਗਦੀ। ਜਿਵੇਂ ਹੁਣ ਆਪਾਂ ਐਤਕੀ ਇੱਥੇ ਲਾ ਲਈ, ਜੇ ਨੈਕਸਟ ਈਅਰ ਇੱਥੇ ਲਾਵਾਂਗੇ ਨਾ, ਤਾਂ ਇਹਨੇ ਜੂਠ ਮੰਨ ਜਾਣੀ ਆ। ਨਾ ਤਾਂ ਭਿੰਡੀ ਨੇ ਉਨਾ ਉਹ ਉਠਾ ਕਰਨਾ, ਨਾ ਕੁਛ ਹੋਰ। ਬਹੁਤ ਫਰਕ ਪੈ ਜਾਂਦਾ ਭਿੰਡੀ ਦਾ, ਹਨਾ। ਤੇ ਉਹਦੇ ਚੱਕਰ 'ਚ ਤੇ ਬਾਕੀ ਤੁਹਾਡੀ ਜਰਮੀਨੇਸ਼ਨ ਸਹੀ ਹੋਣੀ ਚਾਹੀਦੀ ਹੈ। ਹੁਣ ਆਪਾਂ ਇੱਕ ਵਾਰੀ ਬਿਜਾਈ ਕਰੀ ਸੀ, ਕੋਈ ਇਹਦੇ ਵਿੱਚ ਬੂਟਾ ਨਹੀਂ ਲਾਇਆ, ਕੋਈ ਕੁਛ ਨਹੀਂ ਕਰਿਆ ਤੇ ਵੀ ਸੋਹਣੀ ਜਰਮੀਨੇਸ਼ਨ ਹੋਈ ਸੀ ਸਾਰੀ ਤੇ ਵਧੀਆ ਸੀਗੀ। 5, 5.5 ਕਿਲੋ ਬੀ ਪਿਆ ਸੀਗਾ ਪੂਰਾ ਨੇੜੇ ਰੱਖਣ ਤੇ ਵੀ, ਤੇ ਬਸ ਇੰਨਾ ਕੁ ਬੀ ਪਿਆ। ਹੁਣ ਜਦੋਂ ਦੁਬਾਰਾ ਫਿਰ ਜਿੱਦਣ ਘਾਹ ਜਿਹਾ ਪਾਣੀ ਲਾਵਾਂਗੇ, ਪਾਣੀ ਲਾ ਕੇ ਹੁਣ ਇਹਨੂੰ ਯੂਰੀਆ ਥੋੜ੍ਹਾ ਜਿਹਾ ਪਾ ਦਾਂਗੇ ਤੇ ਫਿਰ ਨਹੀਂ, ਫਿਰ ਇੱਕ ਵਾਰ ਗੁਡਾਈ ਕਰਾਂਗੇ। ਕੱਖਾਂ ਜਿੰਨੀ ਇਹਨੂੰ ਕੱਖਾਂ ਤੋਂ ਬਚਾ ਰੱਖਾਂਗੇ, ਉਨਾ ਸੋਹਣਾ ਵਾ ਬਸ। ਲਓ ਜੀ, ਅੱਜ ਪਹਿਲਾਂ ਥੋੜ੍ਹਾ ਪੁਖਰਾਜ ਛਾਂਟਿਆ ਤੇ ਹੁਣ ਸ਼ੁਰੂ ਕਰਿਆ ਹਿਮਾਲਣੀ। ਤੇ ਹਿਮਾਲਣੀ ਛਾਂਟਣ ਲੱਗਿਆ। ਦੇਖ ਲਓ, ਇਹ ਕਦੋਂ ਦਾ ਆਲੂ ਪੱਟਿਆ ਹੋਇਆ ਵਾ, ਉਵੇਂ ਹੀ ਬਾਹਰ ਪਿਆ ਵਾ, ਪਰਾਲੀ ਦਿੱਤੀ ਹੋਈ ਸੀ ਉੱਤੇ। ਤੇ ਦੇਖੋ, ਪੂਰਾ ਫਰੈਸ਼ ਫਰੈਸ਼ ਮਾਲ ਨਿਕਲ ਰਿਹਾ।
ਮੈਨੂੰ ਬਹੁਤ ਵੀਰ ਪੁੱਛਦੇ ਹੁੰਦੇ ਵੀ ਵੀਰੇ ਯਾਰ ਆਲੂ ਖਰਾਬ ਤਾਂ ਨਹੀਂ ਹੋਇਆ ਜਾਂ ਇਦਾਂ ਵੀ, ਹਨਾ। ਵੀਰੇ ਆਲੂ ਦੇਖੋ ਬਿਲਕੁਲ ਉਵੇਂ ਚਿੱਟੇ ਦਾ ਚਿੱਟਾ ਪਿਆ ਵਾ। ਇਹਨੂੰ ਪੱਟੇ ਨੂੰ ਮਹੀਨਾ ਡੇਢ ਮਹੀਨਾ ਹੋ ਗਿਆ ਤੇ ਪਿਆ ਵੀ ਧੁੱਪੇ ਆ ਤੇ ਉੱਤੇ ਪਰਾਲੀ ਦਿੱਤੀ ਹੋਈ ਸੀ ਬਸ। ਤੇ ਬਸ ਇਹੀ ਗੱਲ ਆ ਕਿ ਇੱਕ ਠੰਡ ਦਾ ਪੱਟਿਆ ਹੋਇਆ ਬਸ, ਹੋਰ ਇਹਨੂੰ ਕੋਈ ਪ੍ਰੋਬਲਮ ਨਹੀਂ ਹੈ ਨਾ। ਠੰਡ ਦਾ ਪੱਟੇ ਹੋਣ ਕਰਕੇ ਤੇ ਆਹ ਕੰਮ ਆ। ਤੇ ਆਹ ਸੀਡ ਭਰੀ ਜਾਂਦੇ ਆ, ਆਹ ਬੈਗਾਂ 'ਚ ਸੀਡ ਆ ਸਾਰਿਆਂ 'ਚ। ਤੇ ਖੇਤ 'ਚੋਂ ਆਉਂਦਾ ਮਾਲ ਹੁਣ। ਤੇ ਆਪਣਾ LR ਦਾ ਕੰਮ ਸਾਰਾ ਮੁੱਕ ਗਿਆ। LR ਹੁਣ ਜਿੰਨਾ ਸੀਗਾ ਆਪਾਂ ਸਟੋਰਾਂ ਦੇ ਵਿੱਚ ਲਾਤਾ। ਤੇ ਬਸ ਆਹੀ ਹੁਣ ਇੱਕ ਹਿਮਾਲਣੀ ਜ਼ਿਆਦੇ, ਇੱਕ ਹਿਮਾਲਣੀ ਰਹਿ ਗਿਆ ਤੇ ਇੱਕ ਰਹਿ ਗਿਆ ਡਾਇਮੰਡ, ਬਸ ਦੋ ਮਾਲ ਰਹਿ ਗਏ ਛਾਂਟਣ ਵਾਲੇ। ਅੱਜ ਪੁਖਰਾਜ ਸੀਗਾ, ਉਹ 200-250 ਬੈਗ ਨਿਕਲਿਆ, ਉਹ ਆਪਾਂ ਛਾਂਟ ਕੇ ਰੱਖਤਾ। ਤੇ ਹੁਣ ਤਾਂ ਜ਼ਿਆਦੇ ਹਿਮਾਲਣੀ ਹੀ ਰਹਿੰਦਾ, ਹੁਣ ਤਾਂ ਹਿਮਾਲਣੀ ਰਹਿੰਦਾ, 12 ਕੁ ਕਿੱਲਿਆਂ ਦਾ ਡਾਇਮੰਡ ਰਹਿੰਦਾ ਛਾਂਟਣ ਵਾਲਾ। ਉਹਦਾ ਤਾਂ ਕੋਈ ਹੱਲ ਨਹੀਂ ਹੋਣਾ ਮੈਨੂੰ ਲੱਗਦਾ, ਉਹ ਤਾਂ ਸਾਰਾ ਦੂਜੇ ਲੋਟ ਹੀ ਕਰਨਾ ਪੈਣਾ ਵਾ। ਰੇਟ ਹੁਣ ਕਿਉਂਕਿ ਜ਼ਿਆਦਾ ਘਟ ਗਿਆ, ਹੁਣ ਤਾਂ ਰੇਟ ਡਾਇਮੰਡ ਦਾ 400 ਤੋਂ ਵੀ ਥੱਲੇ ਆ ਗਿਆ, 360-70 ਰੁਪਈਏ ਹੀ ਰੇਟ ਰਹਿ ਗਿਆ। ਤੇ ਬਾਕੀ ਚਲੋ ਜੋ ਵੀ ਹੈਗਾ ਵਾਹਿਗੁਰੂ ਨੇ ਦੇਣਾ, ਉਹ ਦੇਣਾ ਹੀ ਦੇਣਾ। ਤੇ ਵਾਹਿਗੁਰੂ ਤੇ ਭਰੋਸਾ ਵਾ, ਜੋ ਵੀ ਹੋਊਗਾ ਚੰਗਾ ਹੀ ਹੁੰਦਾ। ਤੇ ਬਸ ਹੁਣ ਚੱਲੀ ਜਾਂਦਾ ਕੰਮ ਕਾਰ। ਇਹ ਆਪਣੀ ਬਾੜੀ ਆ, ਮਿਰਚਾਂ ਮੁਰਚਾਂ ਲਾਈਆਂ ਸੀਗੀਆਂ ਇੱਥੇ। ਤੇ ਉਹ ਪਿਆਜ਼ ਆ, ਆਹ ਪਿਆਜ਼ ਥੋੜਾ ਲੇਟ ਲਾਇਆ ਸੀਗਾ ਇੱਧਰਲਾ, ਉਹ ਪਹਿਲਾਂ ਲਾਇਆ ਸੀ ਪਰਲੇ ਵਾਲਾ, ਉਹ ਤਾਂ ਹੋ ਗਿਆ ਵੱਡਾ ਵਧੀਆ ਪਿਆਜ਼। ਤੇ ਆਹ ਦੇਖੋ, ਮੈਂ ਤੁਹਾਨੂੰ ਆਲੂ ਦਿਖਾਉਣ ਨੂੰ ਲੈ ਕੇ ਆਇਆ ਕਿ ਆਹ ਦੇਖ ਲਓ ਢੇਰ ਆਪਣੇ, ਇਹ ਫਰਵਰੀ ਮਹੀਨੇ ਦੇ ਵਿੱਚ ਦੇ ਲੱਗੇ ਹੋਏ ਆ ਇਹ ਢੇਰ। ਤੇ ਹਜੇ ਤੱਕ ਕਿਸੇ ਆਲੂ ਦਾ ਇੱਕ ਵੀ ਕਿਸੇ ਪੁਆਇੰਟ ਤੇ ਵੀ ਕਿਸੇ ਦਾ ਰੰਗ ਨਹੀਂ ਬਦਲਿਆ ਜਾਂ ਕੁਛ ਹੋਇਆ ਨਹੀਂ। ਓ ਯਾਰ, ਤਰਪਾਲ ਨੂੰ ਸਮਾਰ ਕੇ ਇਕੱਠਾ ਕਰਨਾ ਚਾਹੀਦਾ ਸੀ। ਹੁਣ ਇਹਦੇ ਉੱਤੋਂ ਦੀ ਟਰਾਲੀ ਲੰਘਾਉਂਦੇ ਕਿ ਉੱਪਰ ਦੀ ਲਿਆਉਂਗੇ? ਆਹ ਸਮਾਰ ਕੇ ਥੱਲਿਓਂ ਆਲੂ ਚੁਗਵਾ ਦਿਓ। ਹਾਂ, ਆਹ ਜਿਹੜੇ ਅੱਧੇ ਅੱਧੇ ਬੋਰੇ ਜਿਹੇ ਪਏ ਆ, ਸਾਰੇ ਚੱਕ ਲਓ ਨਾਲ। ਆਹੋ, ਇਹ ਸਾਰਾ ਇਕੱਠਾ ਕਰ ਲਓ ਜਨ। ਆਹ ਦੇਖ ਲਓ, ਢੇਰਾਂ ਦੇ ਵਿੱਚ ਉਦਾਂ ਦਾ ਉਦਾਂ ਹੀ ਆਲੂ ਪਿਆ। ਇਹ ਆਲੂ ਮੈਨੂੰ ਲੱਗਦਾ ਉਹ ਖੇਤ ਵਾਲਾ ਸੀਗਾ ਨਾ, ਭਿੰਡੀ ਵਾਲੇ ਖੇਤ ਵਾਲਾ। ਤੇ ਦੇਖ ਲਓ, ਕੋਈ ਆਲੂ ਗਲਿਆ ਨਹੀਂ, ਕੋਈ ਕੁਛ ਨਹੀਂ ਹੋਇਆ, ਕਿਸੇ ਆਲੂ ਦਾ ਰੰਗ ਨਹੀਂ ਬਦਲਿਆ, ਕੋਈ ਪ੍ਰੋਬਲਮ ਨਹੀਂ। ਸਾਰੀ ਧੁੱਪ ਦੇਖ ਲਓ ਇਹਦੇ ਉੱਤੇ ਪੈਂਦੀ ਸੀ। ਹਾਂ, ਪਰ ਉੱਤੇ ਪਰਾਲੀ ਬਹੁਤ ਮੋਟੀ ਦਿੱਤੀ ਹੋਈ ਆ। ਤੇ ਆਹ ਦੇਖ ਲਓ, ਆਹ ਪਰਾਲੀ ਉੱਤੇ ਹੀ ਦਿੱਤੀ ਹੋਈ ਸੀ ਸਾਰੀ, ਤੇ ਤਾਂ ਕਰਕੇ ਇਹਨਾਂ ਦੇ ਰੰਗ ਵੱਜਦੇ ਆ। ਤੇ ਇਦਾਂ ਸਾਂਭ ਹੋ ਜਾਂਦਾ। ਉਹ ਪਰਲਾ ਢੇਰ ਵੀ ਹਿਮਾਲਣੀ ਦਾ, ਆਹ ਵੀ ਢੇਰ ਹਿਮਾਲਣੀ ਦਾ, ਤੇ ਕੋਈ ਪ੍ਰੋਬਲਮ ਨਹੀਂ ਆਉਂਦੀ ਵੀ ਹਾਂ ਆਲੂ ਨੂੰ ਕੋਈ ਵੀ ਪ੍ਰੋਬਲਮ ਆਉਂਦੀ ਹੋਵੇ। ਤੇ ਇਹ ਸਿਆਲਾਂ ਦਾ ਆਲੂ ਆ, ਜਿਹੜਾ ਆਪਾਂ ਗਰਮੀ ਦਾ ਪੱਟਾਂਗੇ ਆਲੂ, ਉਹ ਨਹੀਂ ਇੰਨਾ ਟਾਈਮ ਕੱਟਣਾ। ਜਿਵੇਂ ਹੁਣ ਪੱਟੀਏ, ਦਿਨੇ ਧੁੱਪ ਲੱਗ ਜਾਂਦੀ ਆ, ਜਾਂ ਉਹਨੂੰ ਠੰਡੇ ਚੱਕੀਏ ਤੇ ਠੰਡ 'ਚ ਹੀ ਰੱਖੀਏ, ਠੀਕ ਨੀ, ਤਾਂ ਉਹ ਕੰਮ ਕਰਦਾ, ਨਹੀਂ ਆਲੂ ਖਰਾਬ ਹੋ ਜਾਂਦਾ ਫਿਰ ਉਹ। ਤੇ ਆਹ ਵੀ ਢੇਰ ਹਿਮਾਲਣੀ ਦਾ ਸੀਗਾ, ਉਹ ਅਗਲਾ ਵੀ ਹਿਮਾਲਣੀ ਦਾ ਵਾ। ਤੇ ਬਾਕੀ ਇੱਕ ਢੇਰ ਡਾਇਮੰਡ ਦਾ ਰਹਿੰਦਾ ਹਜੇ, ਤੇ ਦੋ ਢੇਰ ਹਜੇ ਹੋਰ ਰਹਿੰਦੇ ਆ। ਹਜੇ ਇੱਕ ਜੋਤੀ ਪਿਆ ਵਾ, ਤੇ ਕਿੱਲੇ 1.5 ਕਿੱਲੇ ਦਾ LR ਪਿਆ ਵਾ ਹਜੇ। ਇੰਨੇ ਢੇਰ ਬਾਕੀ ਆ ਹਜੇ। ਆਹ ਵੀ ਹਿਮਾਲਣੀ ਦਾ ਹੀ ਆ, ਉਹ ਪਰਲਾ ਵੀ ਹਿਮਾਲਣੀ ਆ। ਆਪਣੇ ਕੋਲੇ ਹਿਮਾਲਣੀ ਹੈਗਾ ਸੀ ਕਾਫੀ, ਤੇ ਦੇਖਦੇ ਆ ਹੁਣ ਕਿੰਨਾ ਕੁ ਝਾੜ ਝੂੜ ਨਿਕਲੂਗਾ ਤੇ ਕਿੱਦਾਂ ਹੁੰਦਾ। ਪਰ ਇਹੀ ਗੱਲ ਹੁੰਦੀ ਆ ਕਿ ਆਲੂ ਨੂੰ ਸਾਂਭਣਾ ਤਾਂ ਉਹਦੇ ਉੱਤੇ ਪਰਾਲੀ ਮੋਟੀ ਦਵੋ, ਫੇਰ ਆਲੂ ਸਾਂਭ ਹੁੰਦਾ। ਜੇ ਆਪਾਂ ਪਰਾਲੀ ਪਤਲੀ ਦਿੰਨੇ ਆ ਨਾ, ਫੇਰ ਨਹੀਂ ਆਲੂ ਸਾਂਭ ਹੁੰਦਾ, ਤੇ ਫੇਰ ਉਹ 'ਚ ਦਿੱਕਤ ਆਉਂਦੀ ਆ, ਫੇਰ ਰੰਗ ਹਰਾ ਹੋ ਜਾਂਦਾ ਤੇ ਧੁੱਪ ਦੇ ਨਾਲ ਆਲੂ ਖਰਾਬ ਵੀ ਹੋ ਜਾਂਦਾ। ਜੇ ਆਪਾਂ ਆਲੂ ਨੂੰ ਬਚਾਉਣਾ ਵਾ ਤੇ ਉਹਦੇ ਉੱਤੇ ਪਰਾਲੀ ਚੰਗੀ ਦੇਣੀ ਪੈਂਦੀ ਆ। ਪਰਾਲੀ ਦਾ ਕੰਮ ਬਹੁਤ ਆ। ਜਿਹੜੇ ਵੀ ਵੀਰ ਆਲੂ ਲਾਉਣ ਲੱਗਦੇ ਆ, ਨਵੇਂ ਜਾਂ ਪੁਰਾਣੇ, ਜਾਂ ਉਹਨਾਂ ਨੂੰ ਪਰਾਲੀ ਦੀ ਜ਼ਰੂਰਤ ਆ। ਹਾਂ, ਜਿਨ੍ਹਾਂ ਕੋਲੇ ਸ਼ੈੱਡ ਦਾ ਹੀ ਸਾਧਨ ਆ, ਉਹ ਆਪਦਾ ਸ਼ੈੱਡਾਂ 'ਚ ਰੱਖ ਸਕਦੇ ਆ, ਬਟ ਪਰਾਲੀ ਦੀ ਜ਼ਰੂਰਤ ਬਹੁਤ ਆ ਆਲੂਆਂ ਨੂੰ। ਅੱਜ ਨਾ ਇੱਕ ਵੀਰੇ ਦਾ ਮੈਸੇਜ ਆਇਆ ਮੈਨੂੰ ਤੇ ਕਹਿੰਦਾ, "ਵੀਰੇ, ਮੈਂ ਬਹੁਤ ਗਰੀਬ ਕਿਸਾਨ ਆ, ਮੈਂ ਤੁਹਾਨੂੰ ਮਿਲਣ ਆਉਣਾ ਚਾਹੁੰਦਾ ਤੇ ਕਿਵੇਂ ਆਵਾਂ ਫਲਾਨਾ।" ਮੈਂ ਕਿਹਾ, "ਯਾਰ ਵੀਰੇ ਦੱਸੋ ਵੀ ਸਾਡੇ ਕਿਹੜਾ ਕੋਈ ਝੰਡੇ ਝੁੱਲਦੇ ਆ ਵੀ ਅਸੀਂ ਅਮੀਰੀ ਦੇ ਵਿੱਚ ਆ ਜਾਂ ਇਹ।" ਮੈਂ ਕਿਹਾ, "ਵੀਰੇ ਵਹਿਮ ਆ।" ਮੈਂ ਕਿਹਾ, "ਤੇਰੇ ਨਾਲੋਂ ਘੱਟ ਜ਼ਮੀਨ ਹੀ ਆ ਭਰਾਵਾ ਸਾਡੇ ਕੋਲੇ, ਹਨਾ, ਵੀ ਨਾ ਤਾਂ ਆਪਾਂ ਨੂੰ ਅਮੀਰ ਦਾ ਵਾ, ਨਾ ਆਪਾਂ ਨੂੰ ਗਰੀਬ ਦਾ, ਵੀ ਜਿਹੋ ਜਿਹੀ ਚਾਹ ਆਪ ਪੀਂਦੇ ਆ, ਉਹੋ ਜਿਹੀ ਆਪਾਂ ਸਾਰਿਆਂ ਨੂੰ ਪਿਲਾਉਂਦੇ ਆ, ਠੀਕ ਨੀ, ਚਾਹ ਤੇ ਪਾਣੀ। ਤੇ ਗਰੀਬ ਅਮੀਰ ਵਾਲਾ ਤਾਂ ਕੋਈ ਗੱਲ ਹੀ ਨਹੀਂ ਵੀਰੇ ਵੀ ਗਰੀਬ ਦੀ ਅਮੀਰ ਦੀ, ਹਨਾ, ਕਿਉਂਕਿ ਆਪਾਂ ਤਾਂ ਯਾਰ ਇੱਕ ਦੂਜੇ ਦੇ ਭਰਾ ਭੈਣ ਆ, ਹਨਾ, ਕਿ ਆਪਣੇ ਵੀਰੇ ਮੇਰੇ ਮਨ ਦੇ ਵਿੱਚ ਕਦੇ ਕੋਈ ਗਰੀਬੀ ਅਮੀਰੀ, ਅਸੀਂ ਤਾਂ ਯਾਰ ਆਪ ਵੀਰੇ ਮਿੱਟੀ ਦੇ ਵਿੱਚ ਆ, ਸਾਡੇ ਕੋਲੇ ਕੀ ਆ ਕਿ ਅਸੀਂ ਇਹ ਗੱਲ ਕਹੀਏ ਕਿ ਹਨਾ ਵੀ ਤੂੰ ਇਹ ਗੱਲ ਵੀਰੇ ਕਦੇ ਕੋਈ ਨਾ ਸੋਚੋ। ਮੋਸਟ welcome ਆ, ਜੀ ਆਇਆਂ ਨੂੰ ਆ, ਜਦੋਂ ਮਰਜ਼ੀ ਆਵੋ ਵੀਰੇ, ਬਸ ਇੱਕ ਇੰਨਾ ਕਰ ਦਿਓ ਵੀ ਕਾਲ ਕਰਕੇ ਆਇਓ।
ਬਸ ਜਦੋਂ ਵੀ ਆਉਣਾ, ਬਸ ਇੰਨਾ ਧਿਆਨ ਰੱਖਿਓ, ਬਸ ਹੋਰ ਕੁਝ ਨਹੀਂ ਹੈਗਾ। ਤੇ ਜਦੋਂ ਮਰਜ਼ੀ ਆ ਸਕਦੇ ਹੋ ਵੀਰੇ, ਠੀਕ ਨੀ? ਮੈਨੂੰ ਉਹ ਕੋਈ ਪ੍ਰੋਬਲਮ ਨਹੀਂ ਹੈਗੀ। ਤੇ ਨਾ ਤਾਂ ਦੇਖੋ ਮੈਂ ਕਿਸੇ ਦਾ ਵੀ ਆਪਾਂ ਐ ਵੀ ਹਾਂ ਗਰੀਬੀ ਦੇਖ ਕੇ, ਹੁਣ ਵੀਰੇ ਆਪਾਂ ਕਿਸੇ ਦੇ ਪਿੰਡ ਜਾਂਦੇ ਆ ਵੀ ਮੈਂ ਗਰੀਬੀ ਅਮੀਰੀ ਦੇਖਣੀ ਆ? ਕੱਪੜਿਆਂ ਤੋਂ ਕਦੇ ਬੰਦਾ ਜੱਜ ਨਹੀਂ ਕਰੀਦਾ ਵੀਰੇ ਕਦੇ ਵੀ, ਹਨਾ, ਜ਼ਿੰਦਗੀ ਦੇ ਵਿੱਚ ਇਹ ਅਸੂਲ ਆ। ਤੇ ਨਾ ਆਪਾਂ ਵੀਰੇ ਗਰੀਬੀ ਅਮੀਰੀ ਤੋਂ ਜੱਜ ਕਰਦੇ ਆ, ਹਨਾ, ਕਿ ਮੈਂ ਨਹੀਂ ਕਰਦਾ ਵੀਰੇ ਕਿਸੇ ਦੀ ਗਰੀਬੀ। ਜਿਹੜਾ ਵੀਰ ਆਇਆ ਸੌ ਦਾ ਸਵਾਗਤ ਆ, welcome ਆ। ਤੇ ਆਪਾਂ ਸਾਰਿਆਂ ਲਈ ਇੱਕੋ ਜਿਹੇ ਆ ਵੀਰੇ। ਮੈਂ ਕੋਈ ਖਾਸ ਨਹੀਂ ਹੈਗਾ ਕਿ ਹਾਂ ਕੋਈ ਗਰੀਬ ਅਮੀਰ ਵਾਲਾ ਕੋਈ ਕੰਮ ਆ, ਹਨਾ। ਆਪਾਂ ਸਾਰੇ ਇੱਕੋ ਜਿਹੇ ਭਰਾ ਵਾਂ ਤੇ ਜਿਹੜਾ ਮਰਜ਼ੀ ਵੀਰ ਆਵੇ, ਜਦੋਂ ਮਰਜ਼ੀ ਆਵੇ। ਹਾਂ ਚਲੋ ਆਪਾਂ ਨੂੰ ਇੰਨਾ ਹੋ ਜਾਂਦਾ ਕਿ ਕਿਸੇ ਵੀਰ ਦੂਰ ਹੋਊਗਾ, ਗੱਡੀ ਨਹੀਂ, ਵੀਰੇ ਤੁਸੀਂ ਬੱਸ ਫੜੋ, ਬੱਸ ਫੜ ਕੇ ਲੁਧਿਆਣੇ ਬੱਸ ਅੱਡੇ ਪਹੁੰਚ ਜਾਓ। ਜੋਧਾਂ ਦੀ ਬੱਸ ਸਿੱਧੀ ਆਉਂਦੀ ਆ, ਜਿਵੇਂ ਮਰਜ਼ੀ ਆ ਜਾਓ। ਜੋਧਾਂ ਆ ਕੇ ਮੈਨੂੰ ਕਾਲ ਕਰ ਦਿਓ, ਮੈਂ ਚੱਕ ਕੇ ਲੈ ਜਾਊਂ ਉੱਥੋਂ, ਜਾਂ ਮੇਰਾ ਕੋਈ ਆਪਣਾ ਕੋਈ ਮਿੱਤਰ ਆ, ਆਪਣਾ ਬੰਦਾ ਆ ਕੇ ਤੁਹਾਨੂੰ ਲੈ ਜਾਊਗਾ, ਹਨਾ। ਕੋਈ ਅਮੀਰੀ ਗਰੀਬੀ ਵਾਲਾ ਕਦੇ ਕੋਈ ਨਹੀਂ ਵੀਰੇ, ਇਹ ਗੱਲ ਕਦੇ ਵੀ ਦੁਬਾਰਾ ਕਦੇ ਹੋਰ ਵੀ ਜਿਹੜੇ ਕੋਈ ਵੀਰ ਇਦਾਂ ਸੋਚਦੇ ਹੋਣਗੇ, ਵੀਰੇ ਆਪਣੇ ਦੇ ਵਿੱਚ ਕੋਈ ਇਦਾਂ ਦਾ ਨਹੀਂ ਹੈਗਾ ਕਿ ਤੁਸੀਂ ਜਦੋਂ ਮਰਜ਼ੀ ਆ ਸਕਦੇ ਹੋ ਆਪਣੇ ਕੋਲ ਫਾਰਮ ਤੇ, ਮੋਸਟ welcome ਆ ਵੀਰੇ ਸਾਰੇ ਵੀਰਿਆਂ ਨੂੰ। ਤੇ ਆਪਾਂ ਤੋਂ ਇਹ ਚੀਜ਼ਾਂ ਨਹੀਂ ਹੁੰਦੀਆਂ ਵੀਰੇ ਬਿਲਕੁਲ ਵੀ, ਸੱਚੀ ਦੱਸਾਂ ਤੁਹਾਨੂੰ। ਤੇ ਬਸ ਪਿਆਰ ਨਾਲ ਵੀਰੇ ਜੋ ਮਰਜ਼ੀ ਕਰ ਲਿਓ, ਤੇ ਬਸ ਆਪਾਂ ਨੂੰ ਨਹੀਂ ਹੈਗਾ ਕਿ ਸਾਰਿਆਂ ਲਈ ਨਿੱਘਾ ਸਵਾਗਤ ਆ, ਬਸ ਦਿਲੋਂ ਪਿਆਰ ਆ ਸਾਰੇ ਵੀਰਾਂ ਨੂੰ। ਅਮੀਰ ਗਰੀਬੀ ਵਾਲਾ ਤਾਂ ਨਾਂ ਹੀ ਨਾ ਲਿਆ ਕਰੋ, ਠੀਕ ਆ ਨਾ? ਬਸ।